ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਜੀਰੋ ਡਰਿਲ ਕਣਕ ਬੀਜਣ ਵਾਲੀ ਮਸ਼ੀਨ ਬਾਰੇ ਤੇ ਬੀਜੀ ਹੋਈ ਕਣਕ ਬਾਰੇ ਵੀ ਜੀਰੋ ਡਰਿਲ ਦੇ ਨਾਲ ਫਾਇਦਾ ਵੀ ਕਾਫੀ ਹੈ। ਦੇਖੋ ਬਈ, ਜਿਹੜੇ ਕਿਸਾਨ ਵਿੱਚ ਕਿਸਾਨ ਭਰਾ ਕਹਿੰਦੇ ਆ ਬਈ ਅਸੀਂ ਸੁਪਰ ਸੀਡਰ ਦੇ ਨਾਲ ਇੰਨਾ ਜਿਹੜਾ ਕਿਰਾਇਆ ਨਹੀਂ ਦੇ ਸਕਦੇ, ਅਸੀਂ 500, 600, 700 ਤੱਕ ਪੈਸਾ ਦੇ ਕੇ ਅਸੀਂ ਜਿਹੜੀ ਜੀਰੋ ਡਰਿਲ ਦੇ ਨਾਲ ਕਣਕ ਬਿਜਾ ਲੈਂਦੇ ਹਾਂ। ਇਹ ਸਭ ਤੋਂ ਟੌਪ ਦੀ ਵਿਧੀ ਆ। ਸੁਪਰ ਸੀਡਰ ਵੀ ਨਹੀਂ ਮਾੜਾ, ਸੁਪਰ ਸੀਡਰ ਤੋਂ ਚੰਗੀ ਵਿਧੀ ਆ। ਕਣਕ ਜਲਦੀ ਹਰੀ ਹੁੰਦੀ ਆ, ਕਣਕ ਫੋਟ ਜ਼ਿਆਦਾ ਕਰਦੀ ਆ ਤੇ ਕਣਕ ਦੇ ਵਿੱਚ ਜਿਵੇਂ ਕਹਿ ਦਈਏ ਸੁੰਡ ਦੀ ਸਮੱਸਿਆ ਜਿਹੜੀ ਨਹੀਂ ਆਉਂਦੀ। ਲਗਭਗ ਕਣਕ ਅੱਜ ਇਹ 25-26 ਦਿਨਾਂ ਦੀ ਹੋ ਗਈ। 5-6 ਨਵੰਬਰ ਦਾ ਜਿਹੜਾ ਬੀਜ ਆ, ਅੱਜ 30 ਨਵੰਬਰ ਹੋ ਗਈ ਤੇ ਕਿਸਾਨ ਨੇ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਇਹਨੂੰ ਪਾਣੀ ਵੀ ਲਾ ਦੇਣਾ, ਤਣਿਆਂ ਦਾ ਵੀ ਵਾਧਾ ਵਿਕਾਸ ਜਿਹੜਾ ਇਸ ਵਿਧੀ ਦੇ ਵਿੱਚ ਵਧੀਆ ਹੁੰਦਾ ਹੈਗਾ, ਕਿਉਂਕਿ ਸਾਰੀਆਂ ਹੀ ਵਿਧੀਆਂ ਚੰਗੀਆਂ ਨੇ, ਕੋਈ ਵਿਧੀ ਮਾੜੀ ਨਹੀਂ ਹੈਗੀ, ਕਿਉਂਕਿ ਇਸ ਦੇ ਵਿੱਚ ਸੁੰਡ ਦੀ ਸਮੱਸਿਆ ਘੱਟ ਆਉਂਦੀ ਆ। ਘੱਟ ਆਉਣ ਦਾ ਕਾਰਨ ਇਹਦੇ ਵਿੱਚ ਜ਼ਮੀਨ ਦੇ ਵਿੱਚ ਹਵਾ ਵਗੈਰਾ ਲੱਗਦੀ ਰਹਿੰਦੀ ਆ, ਪਰਾਲ ਜਿਹੜਾ ਇਹਦਾ ਨਹੀਂ ਹੁੰਦਾ ਤੇ ਪਰਾਲੀ ਨੂੰ ਅੱਗ ਲਾ ਕੇ ਹੀ ਜਿਹੜੀ ਕਣਕ ਬੀਜੀ ਜਾਂਦੀ। ਵਿੱਚ ਕਿਸਾਨ ਭਰਾ ਲਿੱਦ ਨੂੰ ਅੱਗ ਲਾ ਕੇ ਵੀ ਕਰਚਿਆਂ ਦੇ ਵਿੱਚ ਕਣਕ ਬੀਜ ਦਿੰਦੇ ਆ। ਤੇ ਇਸ ਦੇ ਵਿੱਚ ਫਾਇਦਾ ਕੀ ਹੈ? ਪਹਿਲੀ ਗੱਲ ਤਾਂ ਇਹਦੇ ਵਿੱਚ ਸੀਡ ਬਹੁਤ ਘੱਟ ਪੈਂਦਾ। ਵਿੱਚ ਕਿਸਾਨ ਭਰਾ ਜੀਰੋ ਡਰਿਲ ਵਾਲੀ ਕਣਕ ਜਦੋਂ ਬੀਜਦੇ ਆ ਨਾ, 35-40 ਕਿਲੋ ਸੀਡ ਪਾ ਲੈਂਦੇ ਆ, ਉਹਦੇ ਨਾਲ ਵੀ ਕਣਕ ਜਿਹੜੀ ਪੂਰੀ ਕਾਮਯਾਬ ਰਹਿੰਦੀ ਹੈ। ਕਿਸਾਨ ਨੇ 40 ਕਿਲੋ ਸੀਡ ਪਾਇਆ, 50-60 ਕਿਲੋ ਜਿਹੜੀ DAP ਪਾਈ ਹੈਗੀ ਆ, ਕੋਈ ਹੋਰ ਜਿਹੜੀ ਇਸ ਦੇ ਵਿੱਚ ਖਾਦ ਨਹੀਂ ਦਿੱਤੀ। ਜਿਵੇਂ ਸਾਲ ਸੁਪਰ ਸੀਡਰ ਨੂੰ ਵੀ ਕਾਫੀ ਨਿੰਦਿਆ ਜਾ ਰਿਹਾ, ਕਿਉਂਕਿ ਸੁਪਰ ਸੀਡਰ ਆਪਦੀ ਜਗ੍ਹਾ ਹੈ, ਜੀਰੋ ਡਰਿਲ ਆਪਦੀ ਜਗ੍ਹਾ ਹੈ, ਹੈਪੀ ਸੀਡਰ ਆਪਦੀ ਜਗ੍ਹਾ, ਕਿਉਂਕਿ ਆਪਣਾ ਸਾਰੀਆਂ ਵਿਧੀਆਂ ਦੇ ਵਿੱਚ ਦਿਖਾਉਣ ਦਾ ਮਕਸਦ ਇਹੀ ਹੁੰਦਾ। ਦੂਸਰੀ ਗੱਲ, ਇਹ ਕਣਕ ਇੱਕ ਤਾਂ ਦੇਖੋ ਬੀਜ ਘੱਟ ਲੈਂਦੀ ਹੈ। ਜੇ ਤੁਸੀਂ ਹੋਰ ਕਿਸੇ ਮਸ਼ੀਨ ਨਾਲ ਬੀਜੋਗੇ, 45-50 ਕਿਲੋ ਬੀਜ ਪਾਉਂਦੇ ਹੋ, ਇਹਦੇ ਵਿੱਚ 35 ਤੋਂ 40 ਕਿਲੋ ਸੀਡ ਬਹੁਤ ਆ। ਦੂਸਰੀ ਗੱਲ, ਪਾਣੀ ਵੀ ਚਾਹੇ 35 ਦਿਨਾਂ 'ਤੇ ਜਾ ਕੇ ਲਾ ਦਿਓ, ਇਹਦੇ ਵਿੱਚ ਕਣਕ ਜਿਹੜੀ ਫੋਟ ਕਰਦੀ ਹੀ ਰਹਿਣੀ ਹੈ। ਦੂਸਰੀ ਗੱਲ, ਜਰਮੀਨੇਸ਼ਨ ਹੋਰ ਮਸ਼ੀਨਾਂ ਦੇ ਨਾਲੋਂ ਬੀਜ ਬਜ਼ਾਰੇ ਦੇ ਵਿੱਚ ਪਹਿਲਾਂ ਹੁੰਦਾ। ਸੁਪਰ ਸੀਡਰ ਨਾਲੋਂ, ਹੈਪੀ ਸੀਡਰ ਨਾਲੋਂ ਜੀਰੋ ਡਰਿਲ ਦਾ ਜਿਹੜਾ ਜਰਮੀਨੇਸ਼ਨ ਆ, ਕਣਕ ਆ ਖੁੱਡਾਂ 'ਚ ਬਾਹਰੇ ਪੰਜਵੇਂ ਸੱਤਵੇਂ ਦਿਨ ਜਿਹੜੀ ਬਾਹਰੇ ਆ ਜਾਂਦੀ ਹੈ। ਇਹਦੇ ਨਾਲ ਕਣਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਫੋਟ ਦੀ ਸਮੱਸਿਆ ਨਹੀਂ ਹੁੰਦੀ। ਜ਼ਿੰਕ, ਮੈਗਨੀਜ਼, ਸਲਫਰ, ਲੋਹਾ ਇਹ ਤੱਤ ਜ਼ਰੂਰੀ ਆ। ਇਹਨਾਂ ਦਾ ਵੀ ਕਿਸੇ ਮਸ਼ੀਨਰੀ ਨਾਲ ਸੰਬੰਧ ਨਹੀਂ ਹੁੰਦਾ, ਕਿਉਂਕਿ ਸਾਡਾ ਦਿਖਾਉਣ ਦਾ ਮਕਸਦ ਇਹ ਆ ਕਿਉਂਕਿ ਵੀ ਅਲੱਗ-ਅਲੱਗ ਮਸ਼ੀਨਾਂ ਦੀਆਂ ਅਲੱਗ-ਅਲੱਗ ਵਿਸ਼ੇਸ਼ਤਾਵਾਂ ਹੈਗੀਆਂ ਨੇ, ਪਰ zerodrill ਦੀ ਜਿਹੜੀ ਵਿਸ਼ੇਸ਼ਤਾ ਹੈਗੀ ਹੈ ਕਿ ਕਣਕ ਜਰਮੀਨੇਸ਼ਨ ਜਲਦੀ ਲੈਂਦੀ ਆ, ਕਣਕ ਫੋਟ ਜ਼ਿਆਦਾ ਕਰਦੀ ਆ ਅਤੇ ਕਣਕ ਦਾ ਬੀਜ ਬਹੁਤ ਘੱਟ ਪਾਉਣਾ ਪੈਂਦਾ। 35-40 ਕਿਲੋ ਦੇ ਨਾਲ ਤੁਹਾਡਾ ਜਿਹੜਾ ਕੰਮ ਚੱਲ ਜਾਣਾ। ਅਤੇ ਹੋਰ ਇਸ ਦੇ ਵਿੱਚ ਜੇ ਕਈ ਵਾਰ ਬੀਜਣ ਤੋਂ ਬਾਅਦ ਵੀ ਜੇ ਬਾਰਿਸ਼ ਵਗੈਰਾ ਪੈ ਜਾਂਦੀ ਹੈ ਤਾਂ ਕਣਕ ਜਿਹੜੀ ਕਰੰਡ ਨਹੀਂ ਹੁੰਦੀ। ਜੇ ਮਾੜਾ ਮੋਟਾ ਵਾਹਣ ਤੁਹਾਡਾ ਖੁਸ਼ਕ ਹੈਗਾ ਤਾਂ ਉਹਦਾ ਵੀ ਜਿਹੜਾ ਇਹ ਟਾਂਡਾ ਪੋਟਾ ਕੱਢ ਦਿੰਦੀ ਹੈ। ਕਹਿਣ ਦਾ ਭਾਵ ਵੀ ਜਰਮੀਨੇਸ਼ਨ ਦੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਜੇ ਤੁਸੀਂ 5-4 ਦਿਨ ਪਾਣੀ ਲੇਟ ਹੀ ਲਾ ਦਿਓ, ਠੀਕ ਹੈ। ਦੂਸਰੀ ਗੱਲ, ਇਹਦੇ ਵਿੱਚ ਕਣਕ ਪੀਲੀ ਬਹੁਤ ਘੱਟ ਪੈਂਦੀ ਹੈ। ਪੀਲੀ ਪੈਣ ਦਾ ਕਾਰਨ ਕੀ ਹੁੰਦਾ ਬਈ? ਕਣਕ ਜਿਹੜੀ ਆਪਦੇ ਹਿਸਾਬ ਦੇ ਨਾਲ ਜਿਹੜਾ ਜਰਮੀਨੇਸ਼ਨ ਫੋਟ ਫਟਾਰਾ ਕਰਦੀ ਹੈ। ਕੋਈ ਇਹਦੇ ਵਿੱਚ ਪਾਣੀ ਜਲਦੀ ਲਾਉਣਾ ਨਹੀਂ ਪੈਂਦਾ ਬਈ, ਠੀਕ ਹੈ। ਜਦੋਂ ਪਾਣੀ ਨਹੀਂ ਜਲਦੀ ਲਾਉਣਾ ਪੈਂਦਾ, ਕਣਕ ਨੂੰ ਵੱਡੀ ਕਰਕੇ ਪਾਣੀ ਲਾ ਦਿੰਦੇ ਹਾਂ, ਫਿਰ ਇਹਦੇ ਵਿੱਚ ਕਣਕ ਪੀਲਾਪਨ ਬਿਲਕੁਲ ਨਹੀਂ ਦਿਖਾਉਂਦੀ। ਨਹੀਂ ਵਿੱਚ ਜਦੋਂ ਹੁਣ ਸੁਪਰ ਸੀਡਰ ਨਾਲ ਕਣਕ ਬੀਜ ਲਈ, ਸੁੰਡ ਦੀ ਸਮੱਸਿਆ ਆ ਗਈ, ਜਰਮੀਨੇਸ਼ਨ ਘੱਟ ਹੋਇਆ, ਪਾਣੀ 15ਵੇਂ ਦਿਨ ਲਾਉਂਦੇ, ਭਰ ਕੇ ਲਾਉਂਦੇ ਬਈ, ਕਣਕ ਪੀਲੀ ਪੈ ਜਾਂਦੀ ਹੈ। ਇਹਦੇ ਵਿੱਚ ਚਾਹੇ ਤੁਸੀਂ 30, 35, 32 ਦਿਨਾਂ ਤੱਕ, 35 ਦਿਨਾਂ ਤੱਕ ਪਾਣੀ ਲਾ ਲਿਓ ਤਾਂ ਕਣਕ ਜਿਹੜੀ ਪਾਣੀ ਦੀ ਔੜ ਨਹੀਂ ਮੰਨੂਗੀ, ਕਣਕ ਨੇ ਜਿਹੜਾ ਪੀਲਾਪਨ ਨਹੀਂ ਦਿਖਾਉਣਾ। ਇੱਕ ਪਾਸੇ ਬਈ ਕਣਕ 21 ਦਿਨਾਂ 'ਤੇ ਪਾਣੀ ਲੱਗਦਾ, ਇੱਕ ਨੂੰ ਕਣਕ ਨੂੰ 30 ਦਿਨ, 35 ਦਿਨ 'ਤੇ ਪਾਣੀ ਲੱਗਦਾ, ਉਹ ਕਣਕ ਮੈਨੂੰ ਦੱਸੋ ਕਿਵੇਂ ਪੀਲੀ ਪਊਗੀ, ਠੀਕ ਹੈ। ਵੀ ਕਹਿਣ ਦਾ ਭਾਵ ਇਹਦੇ ਵਿੱਚ ਕਣਕ ਜਰਮੀਨੇਸ਼ਨ ਪਹਿਲਾਂ ਲੈਂਦੀ ਹੈ ਅਤੇ ਫਟਾਰਾ ਵਧੀਆ ਕਰਦੀ ਹੈ, ਉਹਦੇ ਕਰਕੇ ਵੀ ਇਹ ਕਣਕ ਪੀਲੀ ਨਹੀਂ ਪੈਂਦੀ। ਇਹ ਨਾ ਸੋਚਿਓ ਵੀ ਇਹਦੇ ਵਿੱਚ ਕੋਈ ਤੱਤਾਂ ਵਾਲੀ ਸਪਰੇਅ ਨਹੀਂ ਕਰਨੀ ਪੈਣੀ, ਤੱਤਾਂ ਵਾਲੀ ਸਪਰੇਅ ਕਰਨੀ ਪਊ ਸਾਰਿਆਂ ਦੇ ਵਿੱਚ, ਪਰ ਐਂ ਵੀ ਜਿਹੜੀ ਪਾਣੀ ਦੀ ਦਾਬ ਲੱਗਣੀ ਹੈ ਕਣਕ ਨੂੰ, ਉਹ ਪਾਣੀ ਦੀ ਦਾਬ ਨਹੀਂ ਲੱਗਦੀ ਹੈਗੀ, ਠੀਕ ਹੈ। ਅਤੇ ਹੋਰ ਜਾਣਕਾਰੀਆਂ ਦੇ ਲਈ ਆਪਣੇ ਖੇਤੀਬਾੜੀ Agriculture Service Punjabi YouTube channel ਤੇ ਫੇਸਬੁੱਕ ਪੇਜ ਨਾਲ ਜੁੜੇ ਰਹੋ। ਧੰਨਵਾਦ।